ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Guru Nanak ਦੇਵ ਜੀ ਮਹਾਰਾਜ ਦਾ ਇੱਕ ਬੋਲ ਹੈ ਤੇ ਹੈਰਾਨ ਕੁਨ, ਪਰ ਇੱਥੇ ਬੈਠਦਿਆਂ ਉਹੀ ਬੋਲ ਸਾਹਮਣੇ ਆਇਆ ਹੈ। ਉਹਦੀ ਤਸ਼ਰੀਹ ਮੈਂ ਤੁਹਾਡੇ ਸਾਹਮਣੇ ਚੰਦ ਮਿੰਟ ਰੱਖਣ ਲੱਗਾ। ਨਾਨਕ ਮੂਰਖ ਏਕ ਥਾ, ਅਵਰ ਭਲਾ ਸੰਸਾਰ, ਮੰਦਾ ਜਾਣੇ ਆਪ ਕੋ। ਹੈਰਾਨਗੀ ਹੈ। ਮੂਰਖ ਦੇ ਅਰਥ ਨੇ ਮੂਰਛਤ, ਬੇਹੋਸ਼, ਅਚੇਤ। ਸੰਸਕ੍ਰਿਤ ਦਾ ਸ਼ਬਦ ਹੈ ਮੂਰਛਤ, ਬੇਹੋਸ਼। ਉਹਦਾ ਪ੍ਰਾਕ੍ਰਿਤ, ਹਿੰਦੀ, ਪੰਜਾਬੀ ਰੂਪ ਹੈ ਮੂਰਖ। ਵਾਸਤਵਿਕ ਸੰਸਕ੍ਰਿਤ ਦਾ ਸ਼ਬਦ ਹੈ ਮੂਰਛਤ, ਜੋ ਬੇਹੋਸ਼। ਮਨੁੱਖ ਦੇ ਕੋਲ ਜਿਹੜਾ ਹੋਸ਼ ਹੈ, ਇਹ ਪਦਾਰਥ ਦੇ ਪ੍ਰਤੀ ਤੇ ਹੈ, ਪਰਮਾਤਮਾ ਦੇ ਪ੍ਰਤੀ ਬੇਹੋਸ਼ ਹੈ। ਮਨੁੱਖ ਦੇ ਕੋਲ ਜਿਹੜਾ ਹੋਸ਼ ਹੈ, ਪਰਿਵਾਰ ਦੇ ਪ੍ਰਤੀ ਤੇ ਹੈ, ਨਿਰੰਕਾਰ ਦੇ ਪ੍ਰਤੀ ਬੇਹੋਸ਼ ਹੈ। ਮਨੁੱਖ ਧਨ ਦੇ ਪ੍ਰਤੀ ਤੇ ਹੋਸ਼ ਰੱਖਦਾ ਹੈ, ਧਰਮ ਦੇ ਪ੍ਰਤੀ ਬਿਲਕੁਲ ਬੇਹੋਸ਼। ਇਸ ਨੂੰ ਇੰਜ ਵੀ ਕਹਿੰਦੇ ਨੇ, ਮਨੁੱਖ ਦੇ ਹੋਸ਼ ਨੂੰ ਅਧਰੰਗ ਹੋਇਆ ਹੋਇਆ ਹੈ, ਲਕਵਾ ਹੋਇਆ ਹੈ। ਜਿਸ ਸਰੀਰ ਨੂੰ ਅਧਰੰਗ ਹੋ ਜਾਏ, ਅਰਧ ਅੰਗ, ਬਈ ਇੱਕ ਲੱਤ ਕੰਮ ਕਰਦੀ ਹੈ, ਇੱਕ ਨਹੀਂ, ਅਧਰੰਗ, ਅਰਧ ਅੰਗ। ਇੱਕ ਹੱਥ ਕੰਮ ਕਰਦਾ ਹੈ, ਦੂਜਾ ਨਹੀਂ। ਇੱਕ ਅੱਖ ਦੇ ਤੇ ਵੇਖਣ ਦੀ ਪੂਰੀ ਸ਼ਕਤੀ ਹੈ, ਇੱਕ ਚ ਨਹੀਂ। ਚੂੰਕਿ ਜ਼ਬਾਨ ਹੈ ਇੱਕ, ਤੇ ਫਿਰ ਅੱਧਾ ਭਾਗ ਕੰਮ ਕਰਦਾ ਹੈ, ਅੱਧਾ ਨਹੀਂ ਤਾਂ ਲੜਖੜਾਂਦੀ ਹੈ, ਸ਼ੁੱਧ ਬਚਨ ਨਹੀਂ ਨਿਕਲਦਾ। ਅਧਰੰਗ। ਸਰੀਰ ਨੂੰ ਅਧਰੰਗ ਹੋ ਜਾਏ, ਸਰੀਰ ਅੱਧਾ ਕੰਮ ਕਰਦਾ ਹੈ, ਅੱਧਾ ਨਹੀਂ। ਮਨੁੱਖ ਦੇ ਹੋਸ਼ ਨੂੰ ਅਧਰੰਗ ਹੈ। ਇਹ ਧਨ ਦੇ ਪ੍ਰਤੀ ਹੋਸ਼ ਦੇ ਚ ਹੈ, ਧਰਮ ਦੇ ਪ੍ਰਤੀ ਬੇਹੋਸ਼ ਹੈ। ਉੱਕੀ ਸਮਝ ਨਹੀਂ, ਬੇਹੋਸ਼ ਬੰਦੇ ਨੂੰ ਕੁਝ ਨਹੀਂ ਨਾ ਪਤਾ ਹੁੰਦਾ, ਧਰਮ ਦਾ ਕੱਖ ਵੀ ਪਤਾ ਨਹੀਂ। ਕੀ ਹੋਇਆ, ਮਨੁੱਖ ਮੰਦਰ, ਮਸਜਿਦ, ਗੁਰਦੁਆਰੇ ਆਉਂਦਾ, ਅਵਤਾਰਾਂ ਦੇ ਦਿਹਾੜੇ ਮਨਾਉਂਦਾ, ਪਰ ਇਹ ਸਭ ਕੁਝ ਬੇਹੋਸ਼ੀ 'ਚ ਹੀ ਚੱਲਦਾ, ਮੂਰਛਤੀ 'ਚ ਹੋ ਕੇ ਚੱਲਦਾ। ਇਹ ਸੰਸਾਰ ਦੇ ਪ੍ਰਤੀ ਤੇ ਥੋੜਾ ਹੋਸ਼ ਰੱਖਦਾ ਹੈ, ਨਿਰੰਕਾਰ ਦੇ ਪ੍ਰਤੀ ਬਿਲਕੁਲ ਬੇਹੋਸ਼, ਬਿਲਕੁਲ ਬੇਹੋਸ਼। ਇਹ ਪਰਿਵਾਰ ਦੇ ਪ੍ਰਤੀ ਥੋੜਾ ਜਿਹਾ ਹੋਸ਼ ਰੱਖਦਾ ਹੈ, ਇਹ ਕਰਤਾਰ ਦੇ ਪ੍ਰਤੀ ਬਿਲਕੁਲ ਬੇਹੋਸ਼। ਪਦਾਰਥਾਂ ਦੇ ਪ੍ਰਤੀ ਇਸ ਨੂੰ ਥੋੜਾ ਜਿਹਾ ਹੋਸ਼ ਹੈ, ਇਹ ਸੋਨਾ ਹੈ, ਇਹ ਚਾਂਦੀ ਹੈ, ਇਹ ਪਿੱਤਲ ਹੈ, ਇਹ ਤਾਂਬਾ ਹੈ, ਇਹ ਲੋਹਾ ਹੈ, ਇਹ ਫਲਾਣਾ ਫੁੱਲ ਹੈ, ਫਲਾਣਾ ਫਲ ਹੈ, ਇਹਨੂੰ ਸਮਝ ਹੈ। ਫਲਾਂ ਦੀ ਸਮਝ ਹੈ, ਫੁੱਲਾਂ ਦੀ ਸਮਝ ਹੈ, ਸਾਗ ਸਬਜ਼ੀ ਦੀ ਸਮਝ ਹੈ, ਬੇਸ਼ਤਰ ਪਦਾਰਥਾਂ ਦੀ ਇਹਨੂੰ ਸਮਝ ਹੈ, ਪਰਮਾਤਮਾ ਦੀ ਨਹੀਂ। ਪਦਾਰਥਾਂ ਦੇ ਪ੍ਰਤੀ ਹੋਸ਼ ਰੱਖਦਾ ਹੈ, ਪਰਮਾਤਮਾ ਦੇ ਪ੍ਰਤੀ ਬਿਲਕੁਲ ਬੇਹੋਸ਼, ਬੇਹੋਸ਼। ਤੇ ਜੇ ਬੇਹੋਸ਼ ਨੂੰ ਸੁਚੇਤ ਕਰਨਾ ਹੋਵੇ, ਪੁਰਾਣਾ ਤਰੀਕਾ ਇਹ ਆਉਂਦਾ ਸੀ, ਪਾਣੀ ਦੇ ਛਿੱਟੇ ਮਾਰੋ, ਇਹਨੂੰ ਪਾਣੀ ਪਿਲਾਓ। ਇਹ ਜਿਹੜਾ Gurbani ਦਾ ਕੀਰਤਨ ਹੈ, Gurbani ਦੀ katha ਹੈ, ਦਰਅਸਲ ਮਨੁੱਖ ਦੀ ਬੇਹੋਸ਼ੀ ਨੂੰ ਤੋੜਨ ਵਾਸਤੇ, ਹੋਰ ਕੁਝ ਵੀ ਨਹੀਂ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾਏ। ਬੇਹੋਸ਼ ਸੋਇਆ ਹੋਇਆ, ਸੋਇਆ ਹੋਇਆ ਬੇਹੋਸ਼, ਜਦ ਕੁਝ ਪਤਾ ਹੀ ਨਹੀਂ, ਕੁਝ ਵੀ ਪਤਾ ਨਹੀਂ। ਇੱਕ ਨਵਾਂ ਜਨਮਿਆ ਬੱਚਾ ਹੁੰਦਾ ਹੈ ਨਾ, ਮਾਂ ਦੀ ਗੋਦ ਵਿੱਚ ਆਉਂਦਾ ਹੈ, ਪਰ ਉਹਨੂੰ ਕੁਝ ਵੀ ਨਹੀਂ ਪਤਾ ਹੈ ਮੇਰੀ ਮਾਂ, ਕੁਝ ਵੀ ਨਹੀਂ, ਬੇਹੋਸ਼। ਪਿਓ ਉਸ ਨੂੰ ਖਿਡਾ ਰਿਹਾ ਹੈ, ਪਰ ਉਹਨੂੰ ਕੋਈ ਪਤਾ ਨਹੀਂ ਹੈ ਮੇਰਾ ਪਿਤਾ ਹੈ, ਇਹ ਮੇਰੀ ਭੈਣ ਹੈ, ਇਹ ਮੇਰਾ ਭਰਾ ਹੈ, ਕੁਝ ਵੀ ਨਹੀਂ ਪਤਾ, ਬੇਹੋਸ਼, ਅਚੇਤ। ਇਹ ਅਚੇਤਪਣਾ ਸਮੇਂ ਦੇ ਨਾਲ ਇੱਕ ਦਿਨ ਟੁੱਟ ਜਾਂਦਾ ਹੈ। ਇਹਨੂੰ ਸਮਝ ਆ ਜਾਂਦੀ ਏ ਮੇਰੀ ਮਾਂ ਹੈ, ਇਹ ਮੇਰਾ ਪਿਤਾ ਹੈ, ਇਹ ਮੇਰੀ ਭੈਣ ਹੈ, ਇਹ ਮੇਰਾ ਭਰਾ ਹੈ। ਲੇਕਿਨ ਪਰਮਾਤਮਾ ਦੇ ਪ੍ਰਤੀ ਜਨਮ ਤੋਂ ਲੈ ਕੇ ਮਰਨ ਤੱਕ ਮੂਰਖ ਦਾ ਮੂਰਖ ਹੀ ਰਹਿੰਦਾ, ਅਚੇਤ, ਮੂਰਛ, ਕਦੀ ਸੁਚੇਤ ਨਹੀਂ। ਪਰਿਵਾਰ ਦੇ ਪ੍ਰਤੀ ਸੁਚੇਤ ਹੋ ਜਾਂਦਾ ਹੈ, ਪਦਾਰਥਾਂ ਦੇ ਪ੍ਰਤੀ ਸੁਚੇਤ ਹੋ ਜਾਂਦਾ ਹੈ, ਆਪੇ ਹੀ ਹੋ ਜਾਂਦਾ। katha ਕਹਾਣੀਆਂ ਸੁਣਨ ਦੀ ਲੋੜ ਨਹੀਂ। ਬਿਨਾਂ katha ਕਹਾਣੀਆਂ ਤੋਂ, ਬਿਨਾਂ ਕੀਰਤਨ ਤੋਂ ਪਰਿਵਾਰ ਦੇ ਪ੍ਰਤੀ ਸੁਚੇਤ ਹੋ ਜਾਂਦਾ।
ਪਦਾਰਥਾਂ ਦੇ ਪ੍ਰਤੀ ਸੁਚੇਤ ਹੋ ਜਾਂਦਾ ਹੈ, ਸੰਸਾਰ ਦੇ ਪ੍ਰਤੀ ਸੁਚੇਤ ਹੋ ਜਾਂਦਾ ਹੈ। ਨਿਰੰਕਾਰ ਦੇ ਪ੍ਰਤੀ ਸੁਚੇਤ ਹੋਣ ਵਾਸਤੇ katha ਹੈ, ਕੀਰਤਨ ਹੈ, ਗੁਰਪੁਰਬ ਮਨਾਣੇ ਨੇ, ਹੋਰ ਬਹੁਤ ਸਾਰਾ ਅਡੰਬਰ ਹੈ। ਪਰ ਜੈਸੇ ਜਨਮ ਤੋਂ ਲੈ ਕੇ ਮਰਨ ਤੱਕ ਦੇਖਿਆ ਗਿਆ ਅਚੇਤ, ਬੇਹੋਸ਼, ਮੂਰਛਾ ਟੁੱਟਦੀ ਨਹੀਂ, ਟੁੱਟਦੀ ਨਹੀਂ। ਫਿਰ ਵਿਦਵਾਨਾਂ ਨੇ ਮੂਰਖ ਦੇ ਕੁਝ ਲੱਛਣ ਬਿਆਨ ਕੀਤੇ, ਉਹ ਮੈਂ ਤੁਹਾਡੇ ਸਾਹਮਣੇ ਰੱਖਾਂ, ਪਰ ਉਸ ਤੋਂ ਪਹਿਲੇ ਯਾਦ ਆ ਗਈ ਘਟਨਾ। ਧੰਨ Guru Gobind Singh ਜੀ ਮਹਾਰਾਜ ਨੇ ਇੱਕ ਦਿਨ ਕਵੀਆਂ ਨੂੰ ਇੱਕ ਸਮੱਸਿਆ ਦਿੱਤੀ ਬਈ ਦੋ ਪੰਕਤੀਆਂ 'ਚ ਮੈਨੂੰ ਦੱਸੋ, ਸਿਰਫ ਦੋ ਪੰਕਤੀਆਂ, ਔਰ ਹੁਣੇ ਹੀ ਬਣਾਓ, ਪੁਰਾਣੀਆਂ ਨਹੀਂ। ਸਮੱਸਿਆ ਕੀ? ਦੋ ਪੰਕਤੀਆਂ 'ਚ ਦੱਸੋ ਮੂਰਖ ਕੌਣ ਹੈ। ਦੋ ਪੰਕਤੀਆਂ। ਬੜੇ ਬੜੇ ਕਵੀ, ਉਰਦੂ ਦੇ ਕਵੀ, ਫਾਰਸੀ ਦੇ ਕਵੀ, ਸੰਸਕ੍ਰਿਤ ਦੇ ਕਵੀ, ਬ੍ਰਿਜ ਔਰ ਪੰਜਾਬੀ ਦੇ ਕਵੀ, 52 ਕਵੀਆਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕਵੀ, ਇਹਨਾਂ ਦੇ ਵਿੱਚ ਪਰਸ਼ੀਅਨ ਦੇ ਕਵੀ ਭਾਈ ਨੰਦ ਲਾਲ। ਦੋ ਪੰਕਤੀਆਂ 'ਚ ਦੱਸੋ ਮੂਰਖ ਕੌਣ ਹੈ, ਕਿਹਨੂੰ ਆਖੀਏ ਮੂਰਖ? ਕਹਿੰਦੇ ਨੇ ਕਿਸੇ ਨੇ ਕੁਛ ਦੱਸਿਆ, ਕਿਸੇ ਨੇ ਕੁਛ ਦੱਸਿਆ। ਮੈਂ ਮੂਰਖ ਬਾਰੇ ਬਹੁਤ ਸਾਰੇ ਮਹਾਪੁਰਸ਼ਾਂ ਦੇ ਬੋਲ ਪੜ੍ਹੇ ਨੇ, ਉਹ ਆਪਣੀ ਆਪਣੀ ਰਾਏ ਨਾਲ ਦੱਸਦੇ ਨੇ। ਸ਼ੇਖ ਸਾਦੀ ਵੀ ਦੱਸਦਾ, ਉਹ ਕਹਿੰਦਾ ਹੈ, ਦੋ ਚੀਜ਼ ਅਕਲ ਤੀਰਾ ਅਸਤ ਦਮ ਫਰੋ ਬਸਤਨ। ਕਹਿੰਦਾ ਦੋ ਗੱਲਾਂ ਮੂਰਖਤਾ ਦੀਆਂ ਨਿਸ਼ਾਨੀਆਂ ਨੇ, ਅਕਲ ਦੇ ਹਲਕੇਪਣ ਦੀ ਪਹਿਚਾਣ ਹੈ। ਦੋ ਚੀਜ਼ ਤੀਰਾ ਅਕਲ ਅਸਤ ਦਮ ਫਰੋ ਬਸਤਨ, ਗੁਫਤਮ ਬਵਕਤ ਖਾਮੋਸ਼ੀ, ਬਵਕਤ ਖਾਮੋਸ਼ੀ ਗੁਫਤਨ। ਬੋਲਣ ਦੇ ਵਕਤ ਚੁੱਪ ਕਰ ਜਾਣਾ ਤੇ ਚੁੱਪ ਰਹਿਣ ਦੇ ਵਕਤ ਬੋਲ ਪੈਣਾ ਬੇਬਾਕ ਹੋ ਕੇ। ਸ਼ੇਖ ਸਾਦੀ ਕਹਿੰਦੇ ਨੇ ਦੋਵੇਂ ਗੱਲਾਂ ਮੂਰਖਤਾ ਦੀ ਨਿਸ਼ਾਨੀ। ਬਿਨਾਂ ਮਾਹੌਲ ਦੇਖੇ ਬੋਲਣਾ, ਬੇਵਜ੍ਹਾ ਬੋਲਣਾ, ਜਿੱਥੇ ਚੁੱਪ ਕਰਨਾ ਸੀ ਬੋਲ ਪਿਆ ਤੇ ਜਿੱਥੇ ਬੋਲਣਾ ਸੀ ਚੁੱਪ ਕਰ ਗਿਆ, ਫਿਰ ਮਾਹੌਲ ਨੂੰ ਵੀ ਨਹੀਂ ਦੇਖਿਆ ਤੇ ਬੋਲੀ ਜਾ ਰਿਹਾ। ਜਿਵੇਂ ਵਿਆਹ ਸ਼ਾਦੀ ਦਾ ਘਰ ਹੋਵੇ ਤੇ ਉੱਥੇ ਮੌਤ ਦੇ ਕਿੱਸੇ ਛੇੜ ਬੈਠੇ, ਅਗਲਾ ਇਸ ਨੂੰ ਅਪਸ਼ਗਨ ਮਨਾਉਣ ਲੱਗ ਪੈਂਦਾ, ਬਈ ਹੱਦ ਹੋ ਗਈ, ਸਾਡੇ ਘਰ ਵਿਆਹ ਸ਼ਾਦੀ ਹੋ ਰਹੀ ਹੈ, ਇਹ ਮੌਤ ਦੇ ਕਿੱਸੇ ਸੁਣਾਉਣ ਲੱਗ ਪਏ।
ਤੇ ਘਰ ਦੇ ਵਿੱਚ ਅਰਥੀ ਉੱਠ ਰਹੀ ਹੋਵੇ ਤੇ ਸਾਰਾ ਘਰ ਗਮਗੀਨ ਹੋਵੇ ਤੇ ਬੰਦਾ ਉੱਥੇ ਵਿਆਹ ਦੇ ਸੋਲੇ ਪੜ੍ਹਨ ਲੱਗ ਪਵੇ, ਖੁਸ਼ੀ ਦੇ ਗੀਤ ਗਾਣ ਲੱਗ ਪਵੇ, ਫਿਰ ਲੋਕੀ ਉਹਨੂੰ ਮੂਰਖ ਕਹਿੰਦੇ ਨੇ, ਇਹਨੂੰ ਮੌਕਾ ਮਹਿਲ ਵੇਖਣਾ ਨਹੀਂ ਆਉਂਦਾ। ਕੀ ਬੋਲਣਾ ਚਾਹੀਦਾ ਸੀ ਕਿੱਥੇ, ਕੀ ਨਹੀਂ ਬੋਲਣਾ ਚਾਹੀਦਾ ਸੀ, ਕੁਛ ਨਹੀਂ ਪਤਾ। ਦੂਸਰਾ, ਜਿੱਥੇ ਚੁੱਪ ਰਹਿਣਾ ਚਾਹੀਦਾ ਸੀ ਬੋਲ ਪਿਆ, ਜਿੱਥੇ ਬੋਲਣਾ ਚਾਹੀਦਾ ਸੀ ਚੁੱਪ ਰਹਿ ਗਿਆ। ਸ਼ੇਖ ਸਾਦੀ ਨੇ ਕੁਝ ਗੱਲਾਂ ਮੂਰਖਤਾ ਦੀ ਨਿਸ਼ਾਨੀਆਂ ਦੱਸੀਆਂ ਨੇ। ਇਹਨਾਂ 52 ਕਵੀਆਂ ਨੇ ਜੋ ਮੂਰਖਤਾ ਦੇ ਲੱਛਣ ਦੱਸੇ ਨੇ, ਕਵੀ ਸੰਤੋਖ ਸਿੰਘ ਜੀ ਨੇ ਲਿਖੇ ਨੇ। ਮੈਂ ਮੁਖਤਸਰ ਹੀ ਅਰਜ਼ ਕਰਦਾ। ਸਤਿਗੁਰੂ ਦੀ ਖੁਸ਼ੀ, ਸਤਿਗੁਰੂ ਦੀ ਮੌਜ ਸੀ Guru Gobind Singh ਜੀ ਮਹਾਰਾਜ ਦੀ। ਅੱਜ ਮੈਨੂੰ ਮੂਰਖ ਦੇ ਲੱਛਣ ਦੱਸੋ, ਔਰ ਦੋ ਪੰਕਤੀਆਂ 'ਚ ਮੂਰਖ ਕਿਸ ਨੂੰ ਕਹਿੰਦੇ ਨੇ? ਮੈਂ ਫਿਰ ਅਰਜ਼ ਕਰਾਂ, ਸੰਸਕ੍ਰਿਤ ਦਾ ਸ਼ਬਦ ਹੈ ਮੂਰਛਤ, ਬੇਹੋਸ਼। ਉਸ ਦਾ ਹੀ ਪੰਜਾਬੀ, ਪ੍ਰਾਕ੍ਰਿਤ, ਹਿੰਦੀ ਰੂਪ ਹੈ ਮੂਰਖ। ਮੂਰਖ, ਮੂਰਛਤ, ਬੇਹੋਸ਼, ਅਚੇਤ। ਧੰਨ Guru Gobind Singh ਜੀ ਮਹਾਰਾਜ ਨੇ ਉਹਨਾਂ 52 ਕਵੀਆਂ ਦੇ ਚੋਂ ਨੰਦ ਲਾਲ ਨੂੰ ਹੀ ਪਸੰਦ ਕੀਤਾ। ਨੰਦ ਲਾਲ ਨੇ ਜੋ ਮੂਰਖਤਾ ਦੇ ਲੱਛਣ ਦੱਸੇ ਨੇ, ਧਿਆਨ ਨਾਲ ਸੁਣਨਾ। ਭਾਈ ਸਾਹਿਬ ਭਾਈ ਨੰਦ ਲਾਲ। ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਬਵਦ, ਗਰ ਗਦਾ ਬਾਸ਼ਦ ਵ ਗਰ ਸੁਲਤਾਨ ਬਵਦ। ਦੋ ਪੰਕਤੀਆਂ। ਗਰ ਗਦਾ ਬਾਸ਼ਦ ਵ ਗਰ ਸੁਲਤਾਨ ਬਵਦ। ਗਦਾਗਰ ਕਹਿੰਦੇ ਨੇ ਭਿਖਾਰੀ ਨੂੰ, ਗਰੀਬ ਭਿਖਾਰੀ, ਸੁਲਤਾਨ ਬਾਦਸ਼ਾਹ। ਭਾਈ ਸਾਹਿਬ ਕਹਿੰਦੇ ਨੇ ਭਾਵੇਂ ਗਰੀਬ ਹੈ ਤੇ ਭਾਵੇਂ ਅਮੀਰ ਹੈ, ਭਾਵੇਂ ਭਿਖਾਰੀ ਹੈ ਤੇ ਭਾਵੇਂ ਬਾਦਸ਼ਾਹ ਹੈ, ਜਿਹੜਾ ਈਸ਼ਵਰ ਨੂੰ ਯਾਦ ਨਹੀਂ ਕਰਦਾ ਮੂਰਖ ਹੈ, ਮੂਰਖ, ਮੂਰਖ। ਪ੍ਰਭੂ ਦਾ ਸਿਮਰਨ ਨਹੀਂ ਕਰਦਾ ਮੂਰਖ ਹੈ। ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਬਵਦ, ਗਰ ਗਦਾ ਬਾਸ਼ਦ ਵ ਗਰ ਸੁਲਤਾਨ ਬਵਦ। ਕੀ ਹੋਇਆ ਸੁਲਤਾਨ ਹੈ, ਬਾਦਸ਼ਾਹ, ਤੇ ਕੀ ਹੋਇਆ ਭਿਖਾਰੀ ਹੈ, ਅਗਰ ਪ੍ਰਭੂ ਦਾ ਚਿੰਤਨ ਨਹੀਂ ਕਰਦਾ ਤੇ ਦੋਵੇਂ ਹੀ ਮੂਰਖ ਨੇ, ਮਹਾਮੂਰਖ ਨੇ। Guru Nanak ਦੇਵ ਜੀ ਮਹਾਰਾਜ ਵੀ ਦੱਸਦੇ ਨੇ ਮੂਰਖ ਦੇ ਲੱਛਣ। ਮਹਾਰਾਜ ਕਹਿੰਦੇ ਮੂਰਖ ਨਹੀਂ, ਮੂਰਖਾਂ ਦਾ ਸਰਦਾਰ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਮ।
ਜੇ ਪ੍ਰਭੂ ਨੂੰ ਮੰਨਦਾ ਨਹੀਂ ਤੇ ਮਹਾਰਾਜ ਕਹਿੰਦੇ ਨਿਰਾ ਮੂਰਖ ਨਹੀਂ, ਮੂਰਖਾਂ ਦਾ ਚੌਧਰੀ ਹੈ, ਮੂਰਖਾਂ ਦਾ ਸਰਦਾਰ। ਮਨ ਧਨ ਨੂੰ ਮੰਨ ਲੈਂਦਾ ਹੈ, ਮਨ ਪਰਿਵਾਰ ਨੂੰ ਮੰਨ ਲੈਂਦਾ ਹੈ, ਮਨ ਪਦਾਰਥ ਨੂੰ ਮੰਨ ਲੈਂਦਾ ਹੈ, ਮਨ ਰਿਸ਼ਤੇਦਾਰੀ ਨੂੰ ਮੰਨ ਲੈਂਦਾ ਹੈ, ਮਨ ਬਹੁਤ ਸਾਰੇ ਸਾਜ਼ੋ ਸਮਾਨ ਨੂੰ ਮੰਨ ਲੈਂਦਾ ਹੈ। ਮਨ ਕੇਵਲ ਪਰਮਾਤਮਾ ਨੂੰ ਹੀ ਨਹੀਂ ਮੰਨਦਾ, ਨਹੀਂ। ਜੋ ਖਾਧਾ ਜਾਂਦਾ ਹੈ ਉਹਦਾ ਜਿਹੜਾ ਭਾਗ ਸਰੀਰ ਦੇ 'ਚ ਰਹਿ ਜਾਂਦਾ ਹੈ ਉਹ ਖੂਨ ਹੁੰਦਾ ਹੈ। ਜੋ ਮਨ ਮੰਨ ਲੈਂਦਾ ਹੈ ਉਹ ਮੰਨਿਆ ਹੋਇਆ ਮਨ ਦੇ ਵਿੱਚ ਹੁੰਦਾ ਹੈ, ਮਨ ਚੋਂ ਬਾਹਰ ਨਹੀਂ ਆਉਂਦਾ, ਮਨ ਦੇ ਵਿੱਚ ਆਉਂਦਾ। ਜੋ ਮੈਂ ਮੰਨਿਆ ਨਹੀਂ ਉਹ ਮੇਰੇ ਮਨ ਦੇ 'ਚ ਨਹੀਂ ਹੈ। ਜੋ ਮੈਂ ਖਾਧਾ ਨਹੀਂ ਉਹਦਾ ਸੂਖਸ਼ਮ ਭਾਗ ਖੂਨ ਮੇਰੇ ਤਨ ਦੇ 'ਚ ਨਹੀਂ ਹੈ। ਜੋ ਮੈਂ ਮੰਨਿਆ ਨਹੀਂ ਉਹ ਮੇਰੇ ਮਨ ਦੇ 'ਚ ਨਹੀਂ ਹੈ। ਤੋ ਮਨ ਦੇ 'ਚ ਪੁੱਤਰ ਹੈ, ਮਨ ਦੇ 'ਚ ਇਸਤਰੀ ਹੈ, ਮਨ ਦੇ 'ਚ ਪਤੀ ਹੈ, ਮਨ ਦੇ 'ਚ ਮਾਂ ਬਾਪ ਵੀ ਹਨ, ਮਨ ਦੇ 'ਚ ਧਨ ਸੰਪਦਾ ਵੀ ਹੈ, ਮਨ ਦੇ 'ਚ ਤਰ੍ਹਾਂ ਤਰ੍ਹਾਂ ਦੇ ਪਦਾਰਥ ਵੀ ਨੇ, ਮਨ ਦੇ 'ਚ ਪਰਮਾਤਮਾ ਕੋਈ ਨਹੀਂ। ਮਨ ਨੇ ਮੰਨਿਆ ਹੀ ਨਹੀਂ। ਤੁਸੀਂ ਆਖੋਗੇ ਸਾਡੇ ਮਨ ਨੇ ਮੰਨਿਆ ਤਾਂ ਹੀ ਤੇ ਗੁਰਦੁਆਰੇ ਆਏ। ਨਹੀਂ, ਇਸ ਨੂੰ ਗੁਰੂ ਅਰਜਨ ਦੇਵ ਜੀ ਨਹੀਂ ਮੰਨਦੇ। ਵੀ ਹੱਦ ਹੋ ਗਈ, ਸਮਾਂ ਕੱਢਿਆ, ਵਕਤ ਕੱਢਿਆ, ਬਾਕੀ ਕੰਮਾਂ ਤੋਂ ਗੁਰਦੁਆਰੇ ਆਇਆ ਪ੍ਰਭੂ ਦੀ katha ਸੁਣਨ ਵਾਸਤੇ, ਕੀਰਤਨ ਸੁਣਨ ਵਾਸਤੇ, ਮਨ ਮੰਨਦਾ ਹੈ ਤਾਂ ਹੀ ਤੇ ਆਇਆ। ਮਹਾਰਾਜ ਕਹਿੰਦੇ ਨੇ ਮਨ ਮੰਨਦਾ ਨਹੀਂ, ਮਨ ਮੰਗਦਾ ਹੈ। ਮੰਗਣ ਦਾ ਸਮਾਂ, ਮੰਨਣ ਦਾ ਸਮਾਂ ਨਹੀਂ। ਚਲੋ ਗੁਰੂ ਕੋਲ ਜਾਂਦੇ ਹਾਂ, ਸ਼ਾਇਦ ਉਹ ਮੰਗ ਪੂਰੀ ਹੋ ਜਾਏ, ਉਹ ਮੰਗ ਪੂਰੀ ਹੋ ਜਾਏ। ਮਨੁੱਖ ਨੂੰ ਮੰਦਰ, ਮਸਜਿਦ, ਗੁਰਦੁਆਰੇ ਲੈ ਜਾਂਦੀ ਏ ਆਪਣੀ ਮੰਗ, ਪਰਮਾਤਮਾ ਦੀ ਮਨੌਤ ਨਹੀਂ। ਮਨੁੱਖ ਪਾਠ ਕਰਦਾ ਹੈ, ਪੂਜਾ ਕਰਦਾ ਹੈ, ਇਹ ਸਭ ਕੁਝ ਕਰਾਂਦੀ ਏ ਆਪਣੀ ਮੰਗ, ਪਰਮਾਤਮਾ ਨੂੰ ਮੰਨਦਾ ਨਹੀਂ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇਆਣਾ ਹੈ, ਮੰਮਾ ਮੰਗਨਹਾਰ ਇਆਣਾ। ਸਿਆਣੀ ਮਾਂ ਆਉਂਦੀ ਹੈ ਉਹ ਜਿਹਨੂੰ ਪਤਾ ਹੁੰਦਾ ਹੈ ਹੁਣ ਬੱਚੇ ਦੀ ਕੀ ਲੋੜ ਹੈ ਤੇ ਮੈਂ ਬੱਚੇ ਨੂੰ ਕੀ ਦੇਣਾ ਹੈ। ਮਨੋਚਿੰਤਕ ਵੀ ਕਹਿੰਦੇ ਨੇ ਜਿਸ ਬੱਚੇ ਨੂੰ ਕੁਝ ਲੋੜ ਹੈ ਤੇ ਮੰਗ ਰਿਹਾ ਹੈ, ਮਾਂ ਇਹਦੀ ਸਿਆਣੀ ਨਹੀਂ ਹੈ। ਸਿਆਣੀ ਮਾਂ ਨੂੰ ਪਤਾ ਹੁੰਦਾ ਹੁਣ ਬੱਚੇ ਦੀ ਕੀ ਲੋੜ ਹੈ, ਛੋਟੇ ਬੱਚੇ ਦੀ ਕੀ ਲੋੜ ਹੈ, ਜ਼ਰਾ ਵੱਡੇ ਦੀ ਕੀ ਲੋੜ ਹੈ, ਹੋਰ ਵੱਡੇ ਦੀ ਕੀ ਲੋੜ ਹੈ। ਇਹਦੀ ਸਿਆਣਪ ਹੈ।
ਕਿ ਇਤਨੀ ਸਿਆਣਪ ਵੀ ਜੋ ਹੈ ਪ੍ਰਮਾਤਮਾ ਕੋਲ ਨਹੀਂ ਹੈ ਕਿ ਸਾਡੀ ਲੋੜ ਕੀ ਹੈ। ਕਦੀ ਕਦੀ ਸਾਡੀ ਲੋੜ ਦੁੱਖ ਵੀ ਆਉਂਦੀ ਹੈ, ਉਹਨੂੰ ਪਤਾ ਹੁੰਦਾ ਹੈ ਦੁੱਖ ਤੋਂ ਬਿਨਾਂ ਇਹ ਸੁਚੇਤ ਨਹੀਂ ਹੋਵੇਗਾ। ਧਿਆਨ ਨਾਲ ਸੁਣੋਗੇ, ਜੋ ਕੁਝ ਮੇਰੀ ਝੋਲੀ 'ਚ ਪੈ ਗਿਆ ਮੇਰੀ ਲੋੜ ਸੀ, ਦੁੱਖ ਪੈ ਗਿਆ ਇਹ ਮੇਰੀ ਲੋੜ ਸੀ, ਇਸ ਤੋਂ ਬਿਨਾਂ ਮੇਰੀ ਬੇਹੋਸ਼ੀ ਟੁੱਟਣੀ ਨਹੀਂ ਸੀ। ਸੁੱਖ ਮਿਲਿਆ ਹੈ ਮੇਰੀ ਲੋੜ ਸੀ ਇਹ ਵੀ, ਪਰ ਦੁੱਖ ਮਿਲਿਆ ਇਹ ਮੇਰੀ ਲੋੜ ਸੀ। ਪ੍ਰਭੂ ਲੋੜ ਦੇ ਮੁਤਾਬਕ ਝੋਲੀ ਵਿੱਚ ਪਾਉਂਦਾ, ਬਿਨਾਂ ਥਾਪ ਦਿੱਤਿਆਂ ਜ਼ੋਰ ਦੀ ਤਬਲਾ ਨਹੀਂ ਬੋਲਦਾ, ਢੋਲਕ ਨਹੀਂ ਬੋਲਦੀ। ਬਿਨਾਂ ਦੁੱਖ ਦੀ ਚੋਟ ਦੇ ਮਨੁੱਖ ਦੀ ਜ਼ਬਾਨ ਚੋਂ ਵੀ ਵਾਹਿਗੁਰੂ ਨਹੀਂ ਨਿਕਲਦਾ, ਨਹੀਂ ਨਿਕਲਦਾ। ਇਹ ਵੀ ਮੈਂ ਅਰਜ਼ ਕਰਾਂ, ਜ਼ਿੰਦਗੀ ਦਾ ਸਾਜ਼ ਵੀ ਉਦੋਂ ਹੀ ਰੱਬੀ ਗੀਤ ਅਲਾਪਦਾ ਹੈ ਜਦ ਕੋਈ ਚੋਟ ਲੱਗੇ। ਤੰਤੀ ਸਾਜ਼ ਨੂੰ ਜ਼ਰਬ ਨਾ ਪੁਚਾਈਏ, ਸਿਤਾਰ ਵੀ ਨਹੀਂ ਬੋਲਦੀ, ਰਬਾਬ ਵੀ ਨਹੀਂ ਬੋਲਦਾ। ਸਾਰੇ ਤੰਤੀ ਸਾਜ਼ ਚੋਟ ਪੁਚਾਈਏ ਤਾਂ ਬੋਲਦੇ ਨੇ। ਧਿਆਨ ਨਾਲ ਸੁਣਨਾ, 90% ਮਨੁੱਖ ਰੱਬ ਦਾ ਨਾਂ ਜਪਦੇ ਨੇ ਦੁੱਖ ਦੀ ਚੋਟ ਕਰਕੇ। ਇਹ ਵੀ ਮੈਂ ਅਰਜ਼ ਕਰਾਂ, ਉਂਝ ਨਹੀਂ। ਦੁੱਖ ਦੀ ਜ਼ਰਬ ਪਹੁੰਚਦੀ ਏ, ਚੋਟ ਲੱਗਦੀ ਹੈ, ਜ਼ਬਾਨ ਚੋਂ ਵਾਹਿਗੁਰੂ ਨਿਕਲਦਾ, ਵਾਹਿਗੁਰੂ। ਇੱਕ ਉਰਦੂ ਦਾ ਸ਼ਾਇਰ ਤੇ ਕਹਿੰਦਾ ਹੈ, ਰੱਬ ਜਦ ਵੰਡ ਕਰਨ ਲੱਗਾ ਨਾ, ਦੇਣ ਲੱਗਾ ਹਰ ਇੱਕ ਨੂੰ, ਕਹਿੰਦਾ ਨਿਰਾਲੀ ਵੰਡ ਹੈ ਉਹਦੀ। ਕੁਦਰਤ ਕੀਆ ਹਰ ਇੱਕ ਕੋ ਅਕਸਾਮ ਅਜ਼ਲ ਸੇ, ਅਜ਼ਲ ਆਦ ਕਾਲ ਤੋਂ ਉਸ ਪ੍ਰਭੂ ਨੇ ਬੜੇ ਸੋਹਣੇ ਢੰਗ ਨਾਲ ਵੰਡ ਕੀਤੀ ਹੋਈ। ਕੁਦਰਤ ਕੀਆ ਹਰ ਇੱਕ ਕੋ ਅਕਸਾਮ ਅਜ਼ਲ ਸੇ, ਜੋ ਸ਼ਖਸ ਕੇ ਜਿਸ ਚੀਜ਼ ਕੇ ਕਾਬਿਲ ਨਜ਼ਰ ਆਇਆ। ਜਿਹਦੀ ਜਿਤਨੀ ਕਾਬਲੀਅਤ ਸੀ, ਜਿਸ ਦੀ ਜਿਤਨੀ ਯੋਗਤਾ ਸੀ, ਜਿਸ ਦਾ ਜਿਤਨਾ ਪਾਤਰ ਸੀ। ਭਰਤਰੀ ਨੇ ਇਸ ਦੇ ਉੱਤੇ ਇੱਕ ਬੜੀ ਗਜ਼ਬ ਦੀ ਕਹਾਣੀ ਲਿਖੀ ਹੈ। ਦਰਿਆ ਤੋਂ ਚਾਰ ਬੀਬੀਆਂ ਪਾਣੀ ਭਰ ਕੇ ਲਿਆ ਰਹੀਆਂ। ਇੱਕ ਦੇ ਸਿਰ ਦੇ ਉੱਤੇ ਚਾਰ ਘੜੇ ਨੇ, ਉਹਨੇ ਚਾਰ ਘੜੇ ਭਰੇ ਨੇ। ਰਾਜਸਥਾਨ ਵਿੱਚ ਇਹ ਦ੍ਰਿਸ਼ ਦੇਖਣ ਨੂੰ ਅੱਜ ਕੱਲ੍ਹ ਵੀ ਮਿਲਦੇ ਨੇ ਪਿੰਡਾਂ ਦੇ ਵਿੱਚ। ਪਾਣੀ ਦੀ ਕਮੀ ਹੈ, ਕਿਧਰੇ ਇੱਕ ਅੱਧ ਖੂਹ ਆਉਂਦਾ, ਉਹਦੇ 'ਚ ਪਾਣੀ ਆਉਂਦਾ। ਚਾਰ ਚਾਰ ਮਟਕੇ ਸਿਰ ਤੇ ਰੱਖ ਕੇ ਬੀਬੀਆਂ ਘਰ ਲੈ ਜਾਂਦੀਆਂ। ਇੱਕ ਬੀਬੀ ਦੇ ਸਿਰ ਤੇ ਚਾਰ ਮਟਕੇ ਸਨ, ਇੱਕ ਦੇ ਸਿਰ ਤੇ ਦੋ, ਇੱਕ ਦੇ ਸਿਰ ਤੇ ਇੱਕ, ਇੱਕ ਕੋਲ ਛੋਟਾ ਜਿਹਾ ਲੋਟਾ ਹੀ ਸੀ, ਉਹਨੇ ਭਰਿਆ ਸੀ। ਉਹ ਜਿਹਦੇ ਕੋਲ ਲੋਟਾ ਸੀ ਨਾ ਭਰਿਆ ਹੋਇਆ, ਉਹ ਗਿਲਾ ਕਰਨ ਲੱਗ ਪਈ, ਰੱਬ ਕਮਾਲ ਦੀ ਗੱਲ ਹੈ, ਇਤਨਾ ਪਾਣੀ ਤੇਰੇ ਘਰ ਦੇ ਸਾਡੇ ਵਾਸਤੇ ਇੰਨਾ ਹੀ ਪਾਣੀ, ਇੰਨਾ ਦਰਿਆ ਪਿਆ ਵਗਦਾ, ਪਰ ਸਾਡੇ ਕੋਲ ਇਤਨਾ ਪਾਣੀ। ਉਹ ਚਾਰ ਘੜੇ ਭਰ ਕੇ ਲੈ ਜਾ ਰਹੀ ਹੈ, ਉਹ ਦੋ, ਸਾਡੇ ਕੋਲ ਲੋਟਾ। ਕਿਆ ਤੇਰੇ ਦਰਿਆ ਦਾ ਪਾਣੀ ਘਟ ਜਾਣਾ ਸੀ, ਸਾਨੂੰ ਇਤਨਾ ਹੀ ਦਿੱਤਾ। ਭਰਤਰੀ ਕਹਿੰਦੇ ਨੇ ਆਕਾਸ਼ ਬਾਣੀ ਹੋਈ ਬਈ ਐ ਮੂੜ, ਤੂੰ ਵਗਦਾ ਹੋਇਆ ਦਰਿਆ ਤੇ ਦੇਖਿਆ, ਆਪਣਾ ਪਾਤਰ ਨਹੀਂ ਦੇਖਿਆ। ਆਪਣਾ ਪਾਤਰ ਤੇ ਦੇਖ ਨਾ, ਜੋ ਚਾਰ ਘੜੇ ਭਰ ਕੇ ਲੈ ਜਾ ਰਹੀ ਉਹਦੇ ਕੋਲ ਚਾਰ ਹਨ, ਤੂੰ ਵੀ ਲੈ ਕੇ ਆ, ਤੈਨੂੰ ਵੀ ਮਿਲ ਜਾਏਗਾ। ਜੋ ਕੁਝ ਵੀ ਮਨੁੱਖ ਨੂੰ ਮਿਲਿਆ ਇਹ ਉਸ ਦੀ ਯੋਗਤਾ ਸੀ, ਜੋ ਨਹੀਂ ਮਿਲਿਆ ਉਹਦੀ ਯੋਗਤਾ ਨਹੀਂ। ਅਗਰ ਅੱਜ ਤੱਕ ਮਨੁੱਖ ਦੀ ਸਮਾਧੀ ਨਹੀਂ ਲੱਗੀ ਤਾਂ ਇਹ ਸਮਾਧੀ ਦੇ ਲਾਇਕ ਨਹੀਂ ਹੈ, ਇਹਦੀ ਯੋਗਤਾ ਨਹੀਂ ਹੈ। ਅੱਜ ਤੱਕ ਇਸ ਨੂੰ ਨਾਮ ਦਾ ਰਸ ਨਹੀਂ ਮਿਲਿਆ ਤਾਂ ਇਹਦੀ ਪਾਤਰਤਾ ਨਹੀਂ ਹੈ। ਅੱਜ ਤੱਕ ਇਸ ਨੂੰ ਬਾਣੀ ਦਾ ਰਸ ਨਹੀਂ ਆਇਆ ਤਾਂ ਇਹਦੀ ਯੋਗਤਾ ਨਹੀਂ ਹੈ। ਪਰਮਾਤਮਾ ਸਾਰਿਆਂ ਦੇ ਭਾਂਡੇ 'ਚ ਪਾਉਂਦਾ ਹੈ, ਪਰ ਭਾਂਡਾ ਕਿਸੇ ਕੋਲ ਵੱਡਾ ਹੈ, ਕਿਸੇ ਕੋਲ ਛੋਟਾ ਹੈ, ਕਿਸੇ ਕੋਲ ਬਹੁਤ ਛੋਟਾ ਹੈ। ਉਹ ਕੀ ਕਰੇ? ਮਨੁੱਖ ਦੀ ਯੋਗਤਾ ਕਿਧਰੇ ਥੋੜੀ ਹੈ। ਮੈਂ ਕਿਸੇ ਵਕਤ ਇੱਕ ਰੁਬਾਈ ਲਿਖੀ ਸੀ, ਚਲੋ ਸੁਣਾ ਦਿਆਂ ਤੁਹਾਨੂੰ, ਪੰਜਾਬੀ ਦੀ। ਹਿਰਦਾ ਮੈਨੂੰ ਪਰਮਾਤਮਾ ਨੇ ਬਚਪਨ ਤੋਂ ਕਵੀ ਦਾ ਦਿੱਤਾ, ਸ਼ਾਇਰੀ ਨਿਕਲਦੀ ਸੀ। ਮੈਂ ਮੰਗਿਆ ਇੱਕ ਫੁੱਲ, ਤੂੰ ਗੁਲਿਸਤਾਂ ਸਜਾਏ। ਮੈਂ ਮੰਗਿਆ ਇੱਕ ਫੁੱਲ, ਤੂੰ ਗੁਲਿਸਤਾਂ ਸਜਾਏ। ਮੈਂ ਚਾਹੀ ਇੱਕ ਬੂੰਦ, ਤੂੰ ਸਾਗਰ ਉਮੜਾਏ। ਮੈਂ ਚਾਹੀ ਇੱਕ ਬੂੰਦ, ਤੂੰ ਸਾਗਰ ਉਮੜਾਏ। ਮੈਂ ਮੰਗਾ ਹਨੇਰੇ 'ਚ ਜੀਵਨ ਦੀ ਜੋਤੀ, ਲੱਖਾਂ ਤੇਰੀ ਰਹਿਮਤ ਨੇ ਦੀਵੇ ਜਗਾਏ। ਇਸ ਦੇ 'ਚ ਮੈਂ ਇਹ ਖਿਆਲ ਦਿੱਤਾ, ਯੋਗਤਾ ਤੇ ਕੁਛ ਵੀ ਨਹੀਂ ਸੀ, ਤੂੰ ਬਹੁਤ ਪਾ ਦਿੱਤਾ, ਬਹੁਤ ਪਾ ਦਿੱਤਾ, ਯੋਗਤਾ ਤੇ ਕੁਛ ਵੀ ਨਹੀਂ ਸੀ। ਅਗਰ ਲੋਟਾ ਹੈ ਹੱਥ 'ਚ ਤੇ ਉਹ ਪਾਈ ਜਾ ਰਿਹਾ ਹੈ ਪਾਣੀ, ਪਾਈ ਜਾ ਰਿਹਾ, ਡੁੱਲੇਗਾ, ਡੁੱਲੇਗਾ। ਹੁਣ ਮੈਂ ਫਿਰ ਦੁਹਰਾਵਾਂ, ਜੋ ਕੁਛ ਮੈਨੂੰ ਨਹੀਂ ਮਿਲਿਆ ਉਹ ਮੇਰੀ ਯੋਗਤਾ ਨਹੀਂ ਸੀ, ਜੋ ਮਿਲਿਆ ਉਹ ਮੇਰੀ ਪਾਤਰਤਾ ਸੀ। ਜੇ ਮੈਨੂੰ ਦੁੱਖ ਵੀ ਮਿਲਿਆ ਤੇ ਇਹੀ ਮੇਰੀ ਪਾਤਰਤਾ ਸੀ।
ਇਹੀ ਮੇਰੀ ਪਾਤਰਤਾ ਸੀ। कुदरत किया हर एक को अक़साम अज़ल से, जो शख्स के जिस चीज़ के काबिल नज़र आया, बुलबुल को दिया नाला तो परवाने को जलना, गम हमको दिया सबसे जो मुश्किल नज़र आया। ਸਾਡੀ ਝੋਲੀ ਚ ਉਸਨੇ ਦੁੱਖ ਪਾ ਦਿੱਤਾ ਹੈ, ਇਹੀ ਯੋਗਤਾ ਸੀ। ਅਗਰ ਕਿਸੇ ਨੂੰ ਦੁੱਖ ਮਿਲਿਆ, ਇਹੀ ਉਸ ਦੀ ਯੋਗਤਾ ਸੀ। ਦੁੱਖ ਤੋਂ ਬਿਨਾਂ ਇਸ ਦਾ ਸੁਧਾਰ ਨਹੀਂ ਹੋਣਾ ਸੀ, ਦੁੱਖ ਤੋਂ ਬਿਨਾਂ ਇਹ ਸੁਚੇਤ ਨਹੀਂ ਹੋਣਾ ਸੀ, ਦੁੱਖ ਦੀ ਚੋਟ ਤੋਂ ਬਿਨਾਂ ਇਹਦੀ ਬੇਹੋਸ਼ੀ ਟੁੱਟਣੀ ਨਹੀਂ ਸੀ। ਮੈਂ ਫਿਰ ਅਰਜ਼ ਕਰਾਂ, ਮਨੁੱਖ ਦਾ ਸੰਸਾਰ ਦੇ ਪ੍ਰਤੀ ਥੋੜਾ ਜਿਹਾ ਹੋਸ਼ ਹੈ, ਨਿਰੰਕਾਰ ਦੇ ਪ੍ਰਤੀ ਬੇਹੋਸ਼ ਹੈ, ਮੂਰਖ ਹੈ, ਮੂਰਛਤ। ਮੂਰਛਤ ਕਹਿੰਦੇ ਨੇ ਬੇਹੋਸ਼, ਮੂਰਖ ਕਹਿੰਦੇ ਨੇ ਬੇਹੋਸ਼। ਤੋ ਪਦਾਰਥ ਦਾ ਇਸ ਨੂੰ ਪਤਾ ਚੱਲ ਗਿਆ ਹੋਸ਼, ਪਰਮਾਤਮਾ ਦਾ ਨਹੀਂ। ਪਰਿਵਾਰ ਦਾ ਇਸ ਨੂੰ ਪਤਾ ਚੱਲ ਗਿਆ, ਮਾਂ ਹੈ, ਭੈਣ ਹੈ, ਪਤਨੀ ਹੈ, ਪਤੀ ਹੈ, ਪੁੱਤਰ ਹੈ, ਮਿੱਤਰ ਹੈ। ਨਿਰੰਕਾਰ ਦੇ ਪ੍ਰਤੀ ਮੂਰਖ ਹੈ, ਮੂਰਛਤ, ਬੇਹੋਸ਼। ਧਨ ਦੇ ਪ੍ਰਤੀ ਹੋਸ਼ ਦੇ ਚ ਹੈ, ਧਰਮ ਦੇ ਪ੍ਰਤੀ ਬੇਹੋਸ਼, ਬੇਹੋਸ਼। ਫਿਰ ਮੂਰਖਤਾ ਦੇ ਤਿੰਨ ਲੱਛਣ ਵਿਦਵਾਨ ਇੰਜ ਬਿਆਨ ਕਰਦੇ ਨੇ: ਵਿਅਰਥ ਕਰਮ, ਵਿਅਰਥ ਗਿਆਨ, ਵਿਅਰਥ ਆਸ਼ਾ। ਇਹ ਤਿੰਨ ਲੱਛਣ ਪੱਕੇ ਮੂਰਖ ਦੇ ਬਿਆਨ ਕਰਦੇ ਨੇ। ਵਿਅਰਥ ਕਰਮ, ਜਿਹਦਾ ਕੋਈ ਫਲ ਨਹੀਂ, ਕੋਈ ਵੀ ਫਲ ਨਹੀਂ, ਲੇਕਿਨ ਫਿਰ ਵੀ ਕਰੀ ਜਾ ਰਹੇ, ਫਿਰ ਵੀ ਕਰੀ ਜਾ ਰਹੇ। ਇੱਧਰ ਮੈਂ ਪੰਜਾਬ ਵਿੱਚ ਜਾਂਦਾ ਨਾ, ਪਿੰਡਾਂ 'ਚ, ਐਤਕੀਂ 40 ਦਿਨ ਮੈਂ ਹਾਜ਼ਰੀ ਭਰੀ ਹੈ ਦਰਬਾਰ ਸਾਹਿਬ ਤੇ, 40 ਦਿਨ ਰੋਜ਼ ਸ਼ਾਮ ਨੂੰ ਪਿੰਡਾਂ 'ਚ ਹੀ ਜਾਂਦੇ ਰਹੇ। ਕਿਸੇ ਘਰ ਲੰਗਰ ਪਾਣੀ ਵੀ ਹੁੰਦਾ ਸੀ, ਪਰ ਜਿਸ ਘਰ ਦੇ ਜਾਈਏ ਨਾ, ਤੇ ਉਹ ਤੇਲ ਲਿਆਉਣ ਤੇ ਬੂਹੇ ਦੇ ਉੱਤੇ ਤੇਲ ਡੋਲਣ। ਮੈਂ ਕਿਹਾ ਹੱਦ ਹੋ ਗਈ, ਸਰ੍ਹੋਂ ਦਾ ਤੇਲ ਅੱਜ ਕੱਲ੍ਹ ਬੜਾ ਮਹਿੰਗਾ ਆਉਂਦਾ ਤੇ ਡੋਲੀ ਜਾਂਦੇ ਨੇ, ਇੱਧਰ ਡੋਲਦੇ, ਕੋਈ ਸਿਰ ਦੇ ਡੋਲਣ, ਕੋਈ ਹੱਥ ਤੇ ਪਾਣ, ਉਹ ਗੱਲ ਵੱਖਰੀ। ਵਿਅਰਥ ਕਰਮ। ਕਿਧਰੇ ਮਾਂ ਕਰਦੀ ਹੋਵੇਗੀ ਤਾਂ ਧੀ ਵੀ ਕਰਨ ਲੱਗ ਪਈ ਹੈ, ਕਿਧਰੇ ਸੱਸ ਕਰਦੀ ਹੋਵੇਗੀ ਤਾਂ ਨੂੰਹ ਵੀ ਕਰਨ ਲੱਗ ਪਈ ਹੈ। ਜੇ ਉਹਨਾਂ ਕੋਲੋਂ ਪੁੱਛ ਲਓ, ਕਹਿੰਦੇ ਨੇ ਤੇਲ ਡੋਲਣਾ ਚੰਗਾ ਹੁੰਦਾ ਹੈ, ਤੇ ਫਿਰ ਚਾਰ ਬੂੰਦਾਂ ਕੀ ਡੋਲਣੀਆਂ, ਘਰ ਦੇ ਜਿਤਨਾ ਪਿਆ ਸਾਰਾ ਹੀ ਡੋਲ, ਸਾਰਾ ਹੀ ਡੋਲ। ਫਿਰ ਵਿਅਰਥ ਕਰਮ। ਹੁਣ ਅਲਵਰ ਦੇ ਸਮਾਗਮ ਸੀ ਤੇ ਰਾਜਸਥਾਨ ਦੇ ਬੀਬੀਆਂ ਆਂਵਲੇ ਦੀ ਪੂਜਾ ਕਰਦੀਆਂ ਨੇ, ਆਂਵਲੇ ਦੇ ਦਰਖਤ ਦੀ। ਉਹ ਆਂਵਲੇ ਦਾ ਦਰਖਤ ਕਿਧਰੇ ਸਾਡੇ ਸਮਾਗਮ ਸਥਾਨ ਤੇ। ਹੁਣ ਇਧਰ ਕੀਰਤਨ ਚੱਲੇ, ਇਧਰ ਉਹ ਆਂਵਲੇ ਦੀ ਪਰਿਕਰਮਾ ਕਰਨ ਤੇ ਗੀਤ ਗਾਵਣ, ਔਰ ਪਰਿਕਰਮਾ 100-100 ਯਾਨੀ 100 ਫੇਰੇ ਲੈਣ ਘੁੰਮ ਕੇ, ਡਿਸਟਰਬ ਕਰਨ ਬੜਾ। ਕੀਰਤਨ ਹੋ ਰਿਹਾ, ਕਥਾ, ਕਈ ਰਾਗੀ ਸਿੰਘ ਔਖੇ ਹੋਣ। ਮੈਂ ਕਿਹਾ ਕੋਈ ਨਹੀਂ, ਤੁਸੀਂ ਪ੍ਰਭੂ ਦਾ ਕੀਰਤਨ ਕਰੀ ਜਾਓ, ਆਂਵਲੇ ਦੇ ਚੱਕਰ ਮਾਰਦੀ ਰਹਿਣ ਕਰਦੇ। ਵਿਅਰਥ ਕਰਮ। ਦੁੱਧ ਡੋਲੀ ਜਾਣਾ ਪੱਥਰ ਤੇ, ਵਿਅਰਥ ਕਰਮ। ਚਦਰਾਂ ਚੜਾਈ ਜਾਣਾ ਕਬਰਾਂ ਤੇ, ਕਿਉਂਕਿ ਜੀਂਦੇ ਜਾਗਦੇ ਮਨੁੱਖ ਨੂੰ ਦਿਓ ਵਿਚਾਰੇ ਦਾ ਤਨ ਢੱਕੇ ਕਬਰ। ਧਰਮ ਦੇ ਨਾਂ ਤੇ ਹਜ਼ਾਰਾਂ ਐਸੇ ਕਰਮ ਹੋ ਰਹੇ ਨੇ ਜੋ ਵਿਅਰਥ ਵਿਅਰਥ। ਜਿਵੇਂ Guru Nanak ਨੇ ਕਿਧਰੇ ਕਿਧਰੇ ਤੇ ਸੁਚੇਤ ਕੀਤਾ ਜੋ ਸੂਰਜ ਨੂੰ ਪਾਣੀ ਦੇਣਾ ਸੀ, ਸੂਰਜ ਵੀ ਪਿਆਸਾ ਹੋ ਗਿਆ ਵਿਚਾਰਾ, ਇਹਨੂੰ ਪਾਣੀ ਪਿਲਾਣਾ। ਸੂਰਜ ਦੇ ਚੋਂ ਤੇ ਕਰਕੇ ਤੇ ਸਾਗਰ ਦੇ ਚੋਂ ਬੱਦਲ ਉਮੜਦੇ ਨੇ। ਇਹ ਸਾਰੀ ਬਾਰਿਸ਼ ਤੇ ਸੂਰਜ ਕਰਕੇ ਹੋ ਰਹੀ ਹੈ, ਇੰਨੀ ਵਰਖਾ ਤੇ ਸੂਰਜ ਪਿਆ ਕਰਦਾ। ਸਾਰੀ ਹਲਚਲ ਜ਼ਮੀਨ ਦੇ ਉੱਤੇ ਤੇ ਸੂਰਜ ਕਰਕੇ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ।